ਸਿਆਸਤ ਦਾ ਪਾਰਾ ਫਿਰ ਤੋਂ ਵਧਣ ਲੱਗ ਗਿਆ। ਮੁੜ ਤੋਂ ਅਕਾਲੀ ਵਰਸਿਸ ਅਕਾਲੀ ਦੇਖਣ ਨੂੰ ਮਿਲ ਰਿਹਾ ਹੈ। ਦਰਅਸਲ ਬੀਤੇ ਕੱਲ ਭਰਤੀ ਮੁਹਿੰਮ ਦੇ ਇੱਕ ਮਹੀਨਾ ਪੂਰੇ ਹੋਣ ਤੇ ਭਰਤੀ ਕਮੇਟੀ ਮੈਂਬਰਾਂ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ ਅਤੇ ਬੀਬੀ ਸਤਵੰਤ ਕੌਰ ਦੇ ਵੱਲੋਂ ਸਮੀਖਿਆ ਇਕੱਤਰਤਾ ਕੀਤੀ ਗਈ। ਭਰਤੀ ਦੇ ਇੱਕ ਮਹੀਨੇ ਦੌਰਾਨ ਮਿਲੇ ਸਮਰਥਨ ਤੇ ਮੈਂਬਰਾਂ ਨੇ ਸੰਤੁਸ਼ਟੀ ਜ਼ਾਹਿਰ ਕੀਤੀ ਹੈ। ਭਰਤੀ ਕੰਮ ਦੀ ਸਮੀਖਿਆ ਦੇ ਨਾਲ-ਨਾਲ ਹਾੜੀ ਸੀਜ਼ਨ ਵਿਚਾਲੇ ਦਿਹਾਤੀ ਖੇਤਰਾਂ ਦੇ ਵਿੱਚ ਜਾਰੀ ਕਿਸਾਨ ਭਰਾਵਾਂ ਦੇ ਕੰਮਕਾਜ ਨੂੰ ਵੇਖਦਿਆਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸ਼ਹਿਰੀ ਖੇਤਰਾਂ ਦੇ ਵਿੱਚ ਭਰਤੀ ਮੁਹਿੰਮ ਨੂੰ ਤੇਜ਼ ਕਰਨ ਲਈ ਪ੍ਰੋਗਰਾਮ ਉਲੀਕੇ ਗਏ ਨੇ। ਸਮੀਖਿਆ ਮੀਟਿੰਗ ਦੇ ਵਿੱਚ ਭਰਤੀ ਕਮੇਟੀ ਮੈਂਬਰਾਂ ਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਿਆਂ ਕਿਹਾ ਹੈ ਕਿ ਸੀਮਤ ਸਾਧਨਾਂ ਦੇ ਬਾਵਜੂਦ ਤਮਾਮ ਅੰਕੜਿਆਂ ਅਤੇ ਸਿਆਸੀ ਹਮਲਿਆਂ ਦੇ ਵਿਚਕਾਰ ਵੱਡੇ ਇਮਤਿਹਾਨ ਦੀ ਘੜੀ ਦੇ ਵਿੱਚ ਉਹ ਸਫਲ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਭਰਤੀ ਪੂਰਨ ਪਾਰਦਰਸ਼ਤਾ ਨਾਲ ਜਾਰੀ ਹੈ ਅਤੇ ਪਾਰਦਰਸ਼ਤਾ ਨਾਲ ਹੀ ਨੇਪਰੇ ਚਾੜੀ ਜਾਵੇਗੀ। ਹੁਣ ਤੱਕ ਦਾ ਅੰਕੜਾ ਜਾਰੀ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਵੀਹ ਲੱਖ ਚੌਦਾਂ ਹਜ਼ਾਰ ਮੈਂਬਰਸ਼ਿਪ ਸਲਿੱਪ ਜਾਰੀ ਹੋ ਚੁੱਕੀਆਂ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਬਣਨ ਵਾਲੇ ਹਰ ਡੈਲੀਗੇਟ ਦੀ ਲਿਸਟ ਨੂੰ ਡਿਜੀਟਲ ਪਲੇਟਫਾਰਮ ਤੇ ਲਿਆਂਦਾ ਜਾਵੇਗਾ। ਬਕਾਇਦਗੀ ਦੇ ਨਾਲ ਹਰ ਪਰਚੀ ਤੱਕ ਦੀ ਸਕਰੂਟਨੀ ਹੋਵੇਗੀ ਤਾਂ ਜੋ ਇੱਕ ਵੀ ਮੈਂਬਰ ਫਰਜ਼ੀ ਅਤੇ ਬਗੈਰ ਆਧਾਰ ਕਾਰਡ ਨੰਬਰ ਦਿੱਤੇ ਮੈਂਬਰ ਨਾ ਬਣ ਸਕੇ। ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਅਕਾਲੀ ਸੋਚ ਦੇ ਪਰਿਪੱਕ ਹਰ ਸ਼ਖਸ ਦਾ ਨਿੱਜ ਪ੍ਰਸਤ, ਮੌਕਾ ਪ੍ਰਸਤ ਸਿਆਸਤ ਤੋਂ ਉੱਪਰ ਉੱਠ ਕੇ ਭਰਤੀ ਮੁਹਿੰਮ ਦੇ ਵਿੱਚ ਸਵਾਗਤ ਹੋਵੇਗਾ। ਭਰਤੀ ਕਮੇਟੀ ਮੈਂਬਰ ਕਿਸੇ ਵੀ ਵਾਦ ਵਿਵਾਦ ਵਾਲੀ ਅਤੇ ਕੂੜ ਪ੍ਰਚਾਰ ਵਾਲੀ ਬਿਆਨਬਾਜ਼ੀ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਉਹਨਾਂ ਦੇ ਕਾਰਜ ਖੇਤਰ ਨੂੰ ਲੈ ਕੇ ਉੱਠਣ ਵਾਲੇ ਹਰ ਸਵਾਲ ਦਾ ਜਵਾਬ ਸਨਮਾਨਜਨਕ ਸ਼ਬਦਾਂ ਵਿੱਚ ਦਿੱਤਾ ਜਾਵੇਗਾ। ਕਮੇਟੀ ਦੇ ਮੈਂਬਰ ਆਪਣੇ ਵਿਰੋਧੀਆਂ ਤੋਂ ਵੀ ਇਹੀ ਆਸ ਰੱਖਦੇ ਨੇ ਕਿ ਉਹ ਆਪਣੀ ਜ਼ਰੂਰੀ ਸੁਝਾਅ ਅਤੇ ਤੋਖਲੇ ਇਸੇ ਰੂਪ ਦੇ ਵਿੱਚ ਸਾਂਝਾ ਕਰਨਗੇ, ਕਿਉਂਕਿ ਸਾਰਿਆਂ ਦਾ ਟੀਚਾ ਅਤੇ ਮਕਸਦ ਪੰਥ ਅਤੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਅਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਹੈ। ਲੋਕ ਮਸਲੇ ਜੋ ਕੇਂਦਰ ਸਰਕਾਰ ਜਾਂ ਸੂਬਾ ਰਾਜ ਸਰਕਾਰ ਨਾਲ ਜੁੜੇ ਹਨ, ਉਹਨਾਂ ਬਾਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਢੁਕਵਾਂ ਪ੍ਰੋਗਰਾਮ ਦਿੱਤਾ ਜਾਵੇਗਾ। ਅਮਨ ਕਾਨੂੰਨ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਪੂਰੀ ਗੰਭੀਰਤਾ ਨਾਲ ਨਜਿੱਠਣਾ ਚਾਹੀਦਾ ਹੈ। ਅੱਜ ਕਿਸਾਨ, ਮਜ਼ਦੂਰ, ਵਪਾਰੀ, ਮੁਲਾਜ਼ਮ ਸਮੇਤ ਹਰ ਵਰਗ ਵਿੱਚ ਕੇਂਦਰ ਅਤੇ ਸੂਬਾ ਸਰਕਾਰ ਪ੍ਰਤੀ ਟੁੱਟੇ ਵਿਸ਼ਵਾਸ ਦੇ ਚੱਲਦੇ ਬਹੁਤ ਹੀ ਅਸਹਿਜ ਵਾਲਾ ਮਾਹੌਲ ਪੈਦਾ ਹੋ ਚੁੱਕਿਆ ਹੈ। ਅੱਜ ਜਵਾਬਦੇਹੀ ਦੀ ਬਜਾਏ ਗੈਰ ਜ਼ਿੰਮੇਵਾਰਾਨਾ ਰਵੱਈਆ ਜਿਹੜਾ ਕਿ ਦੋਹਾਂ ਸਰਕਾਰਾਂ ਨੇ ਅਪਣਾਇਆ ਹੋਇਆ ਹੈ, ਉਹ ਸੂਬੇ ਲਈ ਠੀਕ ਨਹੀਂ ਹੈ। ਹੁਣ ਇਸ ਭਰਤੀ ਮੁਹਿੰਮ ਤੇ ਵਿਰਸਾ ਸਿੰਘ ਵਲਟੋਹਾ ਹਮਲਾਵਰ ਹੁੰਦੇ ਨਜ਼ਰ ਆਏ ਨੇ। ਵਲਟੋਹਾ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਤਲਖ ਟਿੱਪਣੀ ਕਰਦੇ ਹੋਏ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਅਕਾਲੀ ਦਲ ਤੋਂ ਅਲੱਗ ਵੱਖਰੀ ਭਰਤੀ ਕਰਨ ਦਾ ਡਰਾਮਾ ਕਰ ਰਹੇ ਸੱਜਣਾ ਇਆਲੀ, ਵਡਾਲਾ, ਝੁੰਦਾ ਅਤੇ ਫੱਫੇ ਕੁੱਟ ਆਦਿ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਹੁਣ ਤੱਕ ਵੀਹ ਲੱਖ ਦੀ ਮੈਂਬਰਸ਼ਿਪ ਭਰਤੀ ਲਈ ਕਾਪੀਆਂ ਵੰਡੀਆਂ ਜਾ ਚੁੱਕੀਆਂ ਨੇ, ਪਰ ਸੱਚਾਈ ਤੋਂ ਮੁਨਕਰ ਨਹੀਂ ਹੋ ਸਕਦੇ।
ਮਾਝੇ ਦੇ ਪੱਚੀ ਵਿਧਾਨ ਸਭਾ ਹਲਕੇ ਨੇ, ਜਿੱਥੇ ਇਹਨਾਂ ਦੀ ਉਕਾਈ ਕੋਈ ਵੀ ਨਹੀਂ ਹੋਈ ਹੈ। ਦੁਆਬੇ ਦੇ ਤੇਈ ਹਲਕੇ ਨੇ, ਜਿਨ੍ਹਾਂ 'ਚ ਕੇਵਲ ਤਿੰਨ ਹਲਕਿਆਂ ਦੇ ਵਿੱਚ ਨਾ ਮਾਤਰ ਭਰਤੀ ਕੀਤੀ ਗਈ ਹੈ। ਮਾਲਵੇ ਦੇ ਉਣਹੱਤਰ ਹਲਕੇ ਹਨ, ਜਿਨ੍ਹਾਂ 'ਚੋਂ ਕੇਵਲ ਗਿਆਰਾਂ ਹਲਕਿਆਂ ਦੇ ਵਿੱਚ ਹੀ, ਉਹ ਵੀ ਕੇਵਲ ਨਾ ਮਾਤਰ ਹੀ ਭਰਤੀ ਹੋਈ ਹੈ। ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਨੇ, ਜਿਨ੍ਹਾਂ 'ਚੋਂ ਲਗਭਗ ਸੌ ਹਲਕੇ ਪੇਂਡੂ ਨੇ। ਜਿਹੜੇ ਲੋਕ ਪੰਜਾਬ ਦੇ ਪੂਰੇ ਮਾਝਾ ਏਰੀਆ ਤੇ ਲਗਭਗ ਸਾਰੇ ਦੁਆਬੇ ਦੇ ਵਿੱਚ ਭਰਤੀ ਸ਼ੁਰੂ ਤੱਕ ਨਹੀਂ ਕਰ ਸਕੇ, ਉਹ ਪੰਜਾਬ ਦੇ ਚੌਦਾਂ ਹਲਕਿਆਂ ਦੇ ਵਿੱਚ ਕੇਵਲ ਕਾਰਵਾਈ ਮਾਤਰ ਭਰਤੀ ਦਾ ਡਰਾਮਾ ਕਰਕੇ ਵੀਹ ਲੱਖ ਮੈਂਬਰਸ਼ਿਪ ਭਰਤੀ ਦੀਆਂ ਕਾਪੀਆਂ ਵੰਡਣ ਦਾ ਦਾਅਵਾ ਕਿਵੇਂ ਕਰ ਸਕਦੇ ਨੇ? ਮਿਹਰਬਾਨੀ ਇਹਨਾਂ ਸੱਜਣਾਂ ਨੂੰ ਸਵੀਕਾਰ ਕਰ ਲੈਣਾ ਚਾਹੀਦਾ ਹੈ ਕਿ ਅਕਾਲੀ ਕੈਡਰ ਇਹਨਾਂ ਦੇ ਵਿਰੁੱਧ ਹੈ। ਕੰਧ ਤੇ ਲਿਖਿਆ ਇਹ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਇਹਨਾਂ ਸੱਜਣਾਂ ਨਾਲ ਸਮੇਂ-ਸਮੇਂ ਤੇ ਅਕਾਲੀ ਦਲ ਤੋਂ ਪਹਿਲਾਂ ਵੱਖ ਹੋਏ ਆਗੂਆਂ ਨਾਲੋਂ ਕਈ ਗੁਣਾ ਭੈੜਾ ਹੋਵੇਗਾ।